ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਉਸ ਸਮੇਂ ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦ ਪਿੰਡ ਦੇ ਖਾਲੀ ਪਲਾਟ ਵਿੱਚ ਲੱਗੇ ਹੋਏ ਦਰਖਤ ਵਿਚਕਾਰ ਲਵਾਰਿਸ ਹਾਲਤ ਵਿੱਚ ਖੜਾ ਇੱਕ ਮੋਟਰਸਾਈਕਲ ਮਿਲਿਆ। ਵਧੇਰੇ ਜਾਣਕਾਰੀ ਦਿੰਦਿਆਂ ਪਿੰਡ ਵਾਸੀ ਪਰਮਜੀਤ ਸਿੰਘ ਨੇ ਦੱਸਿਆ ਕਿ ਸ਼ਾਮ 6 ਵਜੇ ਦੇ ਕਰੀਬ ਉਹ ਆਪਣੇ ਪਲਾਟ ਨੂੰ ਦੇਖਣ ਲਈ ਆਇਆ ਸੀ ਤੇ ਇਸ ਦੌਰਾਨ ਉਹਨਾਂ ਦੇ ਪਲਾਟ ਵਿੱਚ ਲੱਗੇ ਦਰਖਤਾਂ ਦੇ ਵਿਚਕਾਰ ਇੱਕ ਸਪਲੈਂਡਰ ਮੋਟਰਸਾਈਕਲ ਨੰਬਰ PV 13 AR 8834 ਖੜਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਉਸਨੇ ਪਿੰਡ ਦੀ ਪੰਚਾਇਤ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਹਾਂਜੀ।
ਨਰੂੜ ਪਿੰਡ ਆ।
ਹਾਂ ਪਰਮਜੀਤ ਜੀ, ਕੀ ਮਾਮਲਾ ਆ?
ਮਾਮਲਾ ਇਹ ਜੀ, ਮੈਂ ਕੰਮ ਤੋਂ ਆਇਆ ਹੁਣ ਜੀਐਨਏ ਤੋਂ।
ਜੀ।
ਹਾਂਜੀ, ਤੇ ਆ ਕੇ ਤੇ 6 ਵਜੇ ਆਇਆ ਸੀਗਾ ਇੱਧਰ ਨੂੰ ਆਪਣੇ ਪਲਾਟ ਦੇ ਵਿੱਚ।
ਜੀ।
ਤੇ ਹੁਣ ਆ ਕੇ ਇੱਥੇ ਦਰਖਤ ਦਿਖਾ ਲੈਣੇ ਸੀਗੇ।
ਜੀ।
ਤੇ ਉਹਨਾਂ ਨੂੰ ਨਾਲ ਲੈ ਕੇ ਆਇਆ ਬੰਦਿਆਂ ਨੂੰ।
ਜੀ।
ਤੇ ਉਹ ਵਿੱਚ ਇੱਕ ਮੋਟਰਸਾਈਕਲ ਸੀਗਾ ਅੰਦਰ ਡਿੱਗਿਆ ਆ।
ਜੀ।
ਤੇ ਉਹ ਹੁਣ ਮੈਂ ਦੇਖਿਆ ਤੇ ਉਹ ਕਿਸੇ ਦਾ ਆ, ਪਤਾ ਨਹੀਂ ਕਿਹਦਾ ਆ।
ਜੀ।
ਤੇ ਇਸ ਕਰਕੇ ਮੈਂ ਹੁਣ ਫੋਨ ਲਾਇਆ ਬੰਟੀ ਭਾਈ ਨੂੰ ਤੇ ਸਰਪੰਚ ਸਾਹਿਬ ਨੂੰ।
ਜੀ। ਜੀ।
ਤੇ ਦੱਸਿਆ ਕਿ ਇੱਦਾਂ ਦਾ ਕਰਕੇ ਮੋਟਰਸਾਈਕਲ ਪਿਆ ਆ।
ਮੌਕੇ ਤੇ ਪੰਚਾਇਤ ਮੈਂਬਰ ਆਏ ਆ ਜੀ?
ਹਾਂਜੀ, ਉਹ ਆ ਗਏ ਆ, ਹਾਂਜੀ, ਦੇਖ ਗਏ।
ਤੇ ਤੁਹਾਨੂੰ ਕੀ ਲੱਗਦਾ, ਇੱਥੇ ਤਾਂ ਨਾ ਤਾਂ ਗਾਹਾਂ ਨੂੰ ਕੋਈ ਸੜਕ ਜਾਂਦੀ ਆ, ਨਾ ਕੋਈ ਰਸਤਾ ਆ, ਕੀ ਲੱਗਦਾ ਵੀ ਮੋਟਰਸਾਈਕਲ ਇੱਥੇ ਸੱਟ ਕੇ ਮਤਲਬ ਕਿੱਦਾਂ ਦਾ ਲੱਗਦਾ ਤੁਹਾਨੂੰ?
ਇਹ ਕੱਲ੍ਹ ਤਾਂ ਹੈ ਨਹੀਂ ਸੀਗਾ ਜੀ, ਕੱਲ੍ਹ ਮੈਂ ਇੱਥੋਂ ਗਿਆ ਸ਼ਾਮ ਨੂੰ, ਪਰ ਅੱਜ ਹੀ ਜਾਣੀ ਕਿ ਦੇਖਿਆ ਮੈਂ।
ਜੀ। ਜੀ ਜੀ।
ਅੱਗੇ ਜਾਣ ਦਾ ਕੱਲ੍ਹ ਮੈਂ ਸ਼ਾਮੀ ਆਇਆ ਸੀਗਾ 5, 5:30 ਵਜੇ, 6 ਵਜੇ।
ਹਾਂ, ਕਿੰਨੇ ਵਜੇ ਆਏ ਸੀਗੇ ਤੁਸੀਂ? ਜੀ।
ਕੱਲ੍ਹ ਹੈ ਨਹੀਂ ਸੀਗਾ।
ਤੇ ਮੋਟਰਸਾਈਕਲ ਅੱਜ ਕਿੰਨੇ ਵਜੇ ਦੇਖਿਆ ਤੁਸੀਂ?
ਅੱਜ ਮੈਂ ਹੁਣ 6 ਵਜੇ, ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਹੁਣ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਇਹਦੇ ਬਾਰੇ ਹੁਣ ਬੰਟੀ ਭਾਈ ਨੂੰ ਦੱਸਤਾ ਆ ਉਹਨੇ, ਅੱਗੇ ਸਰਪੰਚ ਸਾਹਿਬ ਨੂੰ ਵੀ ਦੱਸਤਾ ਆ।
ਜੀ। ਹਾਂਜੀ।
ਤੇ ਉਹ ਕਹਿੰਦੇ ਦੇਖਦੇ ਆ ਹੁਣ ਵੀ ਬੁਲਾਉਂਦੇ ਹੈਗੇ ਤੇ ਪੁਲਿਸ ਆ ਰਹੀ ਆ। ਹਾਂਜੀ, ਤੇ ਉਹ ਦੱਸ ਦਿੱਤਾ ਗਿਆ, ਸਰਪੰਚ ਸਾਹਿਬ ਕਹਿੰਦੇ ਉਹ ਆ ਰਹੀ ਆ।
ਹਾਂਜੀ। ਠੀਕ ਹੈ। ਤੇ ਮੋਟਰਸਾਈਕਲ ਕਿਹੜਾ ਹੈ ਜੀ?
ਮੋਟਰਸਾਈਕਲ ਸਪਲੈਂਡਰ ਹੀਰੋ ਦਾ ਆ।
ਠੀਕ।
ਹਾਂਜੀ।
ਉਧਰ ਇਸ ਸੰਬੰਧੀ ਪੁਲਿਸ ਅਧਿਕਾਰੀ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮੋਟਰਸਾਈਕਲ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਇਹ ਪਿੰਡ ਨਰੂੜ ਇੱਕ ਮੋਟਰਸਾਈਕਲ ਪਿਆ ਸੀਗਾ ਆਪਣੀ ਲਵਾਰਸ, ਤਾਂ ਕੀ ਮੌਕੇ 'ਤੇ ਗਏ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਅੱਜ ਪਿੰਡ ਨਰੂੜ ਤੋਂ ਮੋਹਤਬਰ ਵਿਅਕਤੀਆਂ ਨੇ ਇਨਫੋਰਮੇਸ਼ਨ ਦਿੱਤੀ ਕਿ ਇੱਕ ਮੋਟਰਸਾਈਕਲ ਖਾਲੀ ਪਲਾਟ ਦੇ ਵਿੱਚ ਪਿਆ ਵਾ।
ਜੀ।
ਉਹਦਾ engine number, chassis number trace ਕਰਕੇ ਵੈਰੀਫਿਕੇਸ਼ਨ ਕਰ ਰਹੇ ਹਾਂ।
ਜੀ।
ਫਰਦਰ ਜੋ ਵੀ ਕਾਰਵਾਈ ਬਣੇਗੀ, ਅਮਲ ਵਿੱਚ ਲਿਆਂਦੀ ਜਾਊਗੀ।
ਤੇ ਹੁਣ ਮੋਟਰਸਾਈਕਲ ਤੁਸੀਂ ਆਪਣੇ ਕਬਜ਼ੇ 'ਚ ਲੈ ਲਿਆ ਜੀ?
ਕਬਜ਼ੇ ਪੁਲਿਸ ਲੈ ਲਈ।
ਤੇ ਜਦੋਂ ਮੌਕੇ 'ਤੇ ਗਏ ਆ ਤੇ ਕਹਿੰਦੇ ਉਹਦਾ ਮੋਟਰਸਾਈਕਲ ਦਾ ਪਲੱਗ ਵੀ ਨਹੀਂ ਸੀਗਾ ਤੇ ਲੋਕ ਲੱਗਾ ਹੋਏ ਹਾਲਤ 'ਚ ਸੀਗਾ।
ਹਾਂਜੀ, ਲੋਕ ਲੱਗਾ ਹੋਇਆ ਸੀ ਪਰ ਤੇ ਪਲੱਗ ਜਿਹੜਾ ਪੈਟਰੋਲ ਪਲੱਗ ਖੁੱਲ੍ਹਿਆ ਹੋਇਆ ਹੈ।
ਜੀ। ਖੁੱਲ੍ਹਿਆ ਹੋਇਆ ਸੀਗਾ। ਤੇ ਹੁਣ ਕਿੱਦਾਂ ਪਿੰਡ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ ਚੈੱਕ ਕੀਤੇ ਗਏ ਆ ਜੀ?
ਨਹੀਂ ਸਰ, ਕੈਮਰੇ ਚੈੱਕ ਨਹੀਂ ਕੀਤੇ, ਕੈਮਰਾ ਹੈ ਨਹੀਂ ਉੱਥੇ ਕੋਈ ਲਾਗੇ।
ਜੀ।
ਤੇ ਉਸ ਤੋਂ ਬਾਅਦ ਫਰਦਰ ਜੋ ਵੀ ਇਨਵੈਸਟੀਗੇਸ਼ਨ ਹੋਊਗੀ, ਆਪ ਜੀ ਨੂੰ ਸਾਰਾ ਕੁਝ ਦੱਸਾਂਗੇ।